ਸਾਡੇ ਮਾਨਯੋਗ ਸੀਐਮ ਸਾਹਿਬ ਦਾ ਡਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਤੇ ਸੱਤ ਬੜੇ ਸਫਿਸਟੀਕੇਟਿਡ ਤੇ ਲੀਥਲ ਵੈਪਨ ਜਿਨ੍ਹਾਂ ਚ ਦੋ ਆਟੋਮੈਟਿਕ ਥਾਰ ਵੀ ਕਰਦੇ ਆ ਉਹ ਪਿਸਟਲਸ ਅਸੀਂ ਫੜੇ ਆ ਜੇ ਆਪਾਂ ਇਹਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਗਲੌਕ ਜਿਹੜਾ 9mm ਇਹ ਤਿੰਨ ਫੜੇ ਗਏ ਆ ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦੇ ਬਰਾਟਾ ਹੈਗਾ 9mm ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਤਲ ਬੜਾ ਲੀਥਲ ਹੈ 터ਕੀ ਦੇ ਹੈਗੇ ਜ਼ਿਗਾਨਾ 9mm ਤੇ 터ਕੀ ਦਾ ਹੀ PX5 9mm ਇਹ ਵੀ ਬੜੇ ਸਵਿਸਟਿਗੇਟਿਡ ਪਿਸਤਲ ਨੇ ਇਹਨਾਂ ਤੋਂ ਇਲਾਵਾ 0.30 ਬੋਰ ਦਾ ਇੱਕ ਪਿਸਤਲ ਵੀ ਫੜਿਆ ਗਿਆ ਜਿਹੜਾ ਕਿ ਸਟਾਰ ਵਾਲਾ ਪਿਸਤਲ ਹੈ ਹਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ ਇਹ ਸਾਰੀਆਂ ਕਨਸਾਈਨਮੈਂਟਾਂ ਇਹ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਆ ਇੰਪੋਰਟੈਂਟ ਨੇ ਬੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਾਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ ਉਹੀ ਇੱਕ ਇਹਨਾਂ ਦਾ ਕਾਮਨ ਫੈਕਟਰ ਵੀ ਹੈ ਜਿਹੜੇ ਬੰਦੇ ਫੜੇ ਗਏ ਚਰੇਸ਼ਨ ਸਿੰਘ ਐਲੀਅਸ ਖੁੱਲਾ ਹੈ ਇਹ ਦਲੇਰੀ ਪਿੰਡ ਦਾ ਪੀਐਸ ਖਲੜਾ ਤਰਨਤਾਰਨ ਦਾ 1 ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ ਪਰ ਇਹਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਤੇ ਜਿਵੇਂ ਆਪਾਂ ਪਹਿਲਾਂ ਮੋਟਰ ਸਪਰੈਡ ਹੀ ਦੇਖਦੇ ਆ ਡਰਾਪਿੰਗ ਕਰਾ ਰੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ ਉਹ ਵੀ ਪਿੱਖੀ ਪਿੰਡ ਦਾ ਰਹਿਣ ਵਾਲਾ 22 ਸਾਲ ਦੀ ਉਮਰ ਹੈ ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਤੇ ਇਹਦੇ 'ਚ ਜਿਹੜਾ ਲਾਲਚ ਵਾਸਤੇ ਨਾਲ ਇਧਰ ਇਹ ਵੀ ਕੰਮ ਨਾਲ-ਨਾਲ ਕਰ ਰਿਹਾ ਇਹਨਾਂ ਦੇ ਤੀਸਰਾ ਹੈਗਾ ਸੁਮਿਤ ਈਲੀਅਸ ਸਚਨ ਇੱਕ ਗੁਮਾਨਪੁਰਾ ਪੀਐਸ ਕ੍ਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਸ ਦਾ ਕੰਮ ਕਰਦਾ ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹਦੇ 'ਚ 7 ਪਿਸਟਲ ਔਰ ਇੱਕ Swift ਕਾਰ ਦੀ ਜਿਹੜੀ ਸੁਮਿਤ ਦੀ ਹੈ ਮੈਂ ਸੁਮੇਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅਮਰਸਰ ਵੀ ਇਹਨੇ ਕਿਰਾਏ ਤੇ ਜਗਾ ਲਈ ਹੋਈ ਸੀ ਤੇ ਸੇਲ ਪਰਚੇਸ ਦਾ ਜਦੋਂ ਕੰਮ ਕਰਦਾ ਤੇ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ ਮੈਂ ਉੱਥੇ ਜਾ ਰਿਹਾ ਕਾਰ ਦੇ ਕਰਕੇ ਦੇਖਣ ਜਾ ਰਿਹਾ ਉਸ ਗੱਲ ਦਾ ਫਾਇਦਾ ਲੈਂਦੇ ਸੀਗੇ ਸੋ ਮੇਰਾ ਮੰਨਣਾ ਹੈ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰੱਗ ਜਿਹੜਾ ਸੌਰੀ ਨਾਰਕ ਜਿਹੜਾ ਆਰਮਜ਼ ਮੋਡਿਊਲ ਹੈ ਉਹ ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ ਔਰ ਦੋ ਬੰਦੇ ਤਰਨਤਾਰਨ ਡਿਸਟ੍ਰਿਕਟ ਦੇ ਨੇ ਕਮਰਸਰ ਰੂਰਲ ਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ ਜਿਹਦੀ ਰਹਿਨਮਾਈ ਰਵਿੰਦਰਪਾਲ ਜੀ ਕਰ ਰਹੇ ਸੀ ਨਾਲ ਸਾਡੇ ਜਗਵਿੰਦਰ ਏਡੀਸੀਪੀ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਹ ਕਮਿਸ਼ਨਰ ਪੁਲਿਸ ਅਮਰਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਜੇ ਕਿੰਨੇ ਕੇ ਮਾਮਲੇ ਸਾਰੇ ਇਹਨਾਂ ਦੇ ਦਰਜਾ ਕੀ ਕਿਸੇ ਤੇ ਵੀ ਕੋਈ ਨਹੀਂ ਮੇਨ ਇੰਟਰਸਟਿੰਗ ਗੱਲ ਇਹ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ ਕਿਉਂਕਿ ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਡਰੋਨ ਨੇ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ਿੰਗ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ ਚ ਇਹ ਕਾਮਯਾਬ ਰਹੇ ਹੈ ਕਿ ਕਿੰਨੀ ਕੀਤੇ ਸਰ ਕਰਦੇ ਫਿਰ ਸੀ ਹੈ ਚਾਰ ਪੰਜ ਮਹੀਨੇ ਤੋਂ ਐਕਟਿਵ ਸੀ ਕਿ ਕਾਫੀ ਜੀ ਉਧਰ ਤਰਨਤਨ ਬਾਰਡਰ ਦੇ ਉੱਤੇ ਲੈ ਕੇ ਐਡਮਿਟੈਂਟ ਲੈ ਆ ਚੁੱਕੇ ਹੁਣ ਤੱਕ ਇਹਦੇ ਬਾਰੇ ਵਿੱਚ ਦੋ ਜਾਂ ਤਿੰਨ ਕਹਿ ਰਹੇ ਨੇ ਅਜੇ ਅਸੀਂ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ ਉਹਦੇ ਟੈਕਨੀਕਲ ਜਿਹੜੀ ਐਨਾਲਿਸਿਸ ਹੈ ਉਸ ਤੇ ਵੀ ਕੱਲ ਚੱਲ ਰਹੀ ਹੈ ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੇ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ ਵਿਸ਼ਾਲ ਦੀ ਅਜੇ ਰਿਮਾਂਡ ਲੈ ਕੇ ਇਹਦੀ ਇਨਵਿਸਟੀਗੇਸ਼ਨ ਤੇ ਇੰਟਰੋਗੇਸ਼ਨ ਬਾਕੀ ਹੈ ਕੁਕ ਇੱਕ ਬੰਦਾ ਤੁਸੀਂ ਦੇਖੋ ਵੀ ਲੁਧਿਆਣੇ ਫੈਕਟਰੀ ਚ ਕੰਮ ਕਰ ਰਿਹਾ ਤੇ ਪਿੱਖੀ ਵਿੰਡ ਦਾ ਪਚੁੰਡੜਾ ਦਾ ਪਿੰਡਾ ਪਲੇਅਰ ਉਥੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੋਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਹੈ ਲੜਕਾ ਹੈ ਫੋ ਇਹਨੂੰ ਵੀ ਅਸੀਂ ਸਾਰਾ ਪੁੱਛ ਕੇ ਚੇਤੇ ਦੀ ਹੁਣੀ ਹੈ ਕਿਉਂਕਿ ਅੱਜ ਹੀ ਰੀਸੈਂਟ ਦੀ ਅਰੈਸਟ ਹੋਈ ਹੈ ਤੀਸਰੇ ਬਾਰਡਰ ਤੇ ਇਨੀ ਪਟੋਲਿੰਗ ਦਿੰਦੀ ਆ ਮਤਲਬ ਇਹ ਮੰਨਿਆ ਜਾ ਸਕਦਾ ਕਿ ਡਰੋਨ ਤੇ ਹੁਣ ਇਸ ਲੈਵਲ ਤੇ ਆਉਣ ਲੱਗ ਪਏ ਆ ਅਮਰਸਰ ਸ਼ਹਿਰ ਦੇ ਵਿੱਚ ਜਿੱਥੇ ਅਮਰਸਰ ਵੀ ਡਰਾਪਿੰਗ ਕਰ ਸਕਦੇ ਇਸ ਤਰ੍ਹਾਂ ਦੀ ਨਹੀਂ ਨਹੀਂ ਇਦਾਂ ਦੀ ਨਹੀਂ ਗੱਲ ਜੀ ਅੱਪਾ ਸਾਰੇ ਉੱਥੇ ਐਡੀਐਸ ਸਿਸਟਮ ਵੀ ਲੱਗੇ ਆ ਬਟ ਬੇਸਿਕਲੀ ਕੀ ਹੁੰਦਾ ਹੈ ਕਿ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ ਉਹਨਾਂ ਦੇ ਉੱਤੇ ਡਰਾਪਿੰਗ ਮੇਨ ਗੱਲ ਹੋ ਰਹੀ ਹੈ ਤਾਂ ਕਿ ਕਿਉਂਕਿ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ ਨਾਲ ਹੀ ਬੰਦਾ ਡਰਾਪ ਕਰਕੇ ਉਹ ਬੀਐਸਐਫ ਤੇ ਬੀਐਸਐਫ ਤਾਂ ਨਹੀਂ ਜੀ ਇਹਦਾ ਵੱਡਾ ਸਾਰੇ ਹੀ ਬਹੁਤ ਜ਼ੋਰ ਲਾ ਰਹੇ ਪੰਜਾਬ ਪੁਲਿਸ ਤੇ ਬੀਐਸਐਫ ਇਕੱਠੇ ਰਲ ਕੇ ਹੁਣ ਦੇਖੋ ਇਹ ਜਿਹੜੀ ਮਤਲਬ ਏਡੀਐ ਸਿਸਟਮ ਨਵੇਂ ਵੀ ਚੱਲ ਰਿਹਾ ਹੁਣ ਉਹਦਾ ਐਕਸਪੈਰੀਮੈਂਟ ਕਰ ਰਹੇ ਆ ਉਹ ਵੀ ਕਾਫੀ ਕਾਮਯਾਬ ਹੈ ਸੋ ਬਟ ਬਾਰਡਰ ਬਹੁਤ ਹੋ ਜਿਆਦਾ ਵਾਸਟ ਹੈ ਔਰ ਜਦੋਂ ਦੂਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ ਉਈ ਰੋਕ ਟੋਕ ਹੀ ਨਹੀਂ ਫਿਰ ਸਕਾ ਹੋ ਜਾਂਦਾ ਨਾ ਦੇਖ ਕੇ ਅਬਜ਼ਰਵ ਕਰ ਲੈਂਦਾ ਇਹ ਡਰਗ ਵਾਲੀ ਗੱਲ ਹੈ ਜ ਨਹੀਂ ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ ਜਿਹੜੇ ਕੈਦਮੈਂਟ ਆ ਗਈ 10 3 ਆ ਚੁੱਕੀ ਇਹਨਾਂ ਲੈਂਦੀਆਂ ਇਹਨਾਂ ਨੇ ਕਿੱਥੇ ਪਚਾਈਆਂ ਸੀ ਪਹਿਲਾਂ ਉਹ ਲੱਗੇ ਹੋਏ ਜੀ ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ ਫਿਰ ਉਹ ਬੰਦੇ ਅਲਰਟ ਹੋ ਜਾਂਦੇ ਐ ਜਿਹੜੀ ਕੈਦਮੈਂਟ ਜਿਹੜੀ ਆ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਸਵਿਸਟਿਗੇਟਡ ਹੈ ਇਹਨਾਂ ਨੇ ਅੱਗੇ ਦੇਣੀਆਂ ਸੀ ਜੀ ਇਹਨਾਂ ਨੂੰ ਰੱਖਿਆ ਬੇਸਿਕਲੀ ਕੀ ਕਰ ਰਹੇ ਐ ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਐ ਤੇ ਉਸ ਤੋਂ ਬਾਅਦ ਇਕੱਠੀ ਜਦੋਂ ਇਸ਼ਾਰਾ ਆਇਆ ਜਦੋਂ ਸੱਤ ਪਿਸਤਲ ਹੋ ਗਏ ਇਨਾਂ ਕੋਲ ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਿੰਨ ਉੱਥੇ ਦੇ ਦਿਓ ਦੋ ਇੱਥੇ ਦੇ ਦਿਓ ਇਦਾਂ ਦਾ ਕੰਮ ਚੱਲਦਾ ਉਹ ਲੱਤੀ ਲਈ ਪਹਿਲਾਂ ਹੀ ਇਹ ਫੜੇ ਜਾਂਦੇ ਆ ਮੈਂ ਇਸ ਟੀਮ ਨੂੰ ਮੁਬਾਰਕਬਾਦ ਦਿਨਾ ਪੜੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨ ਨੂੰ ਮੇਨ ਮਲਜ਼ਮ ਫੜੇ ਗਏ ਨਹੀਂ ਤਾਂ ਇੱਕ ਅਧਾ ਮਿਸ ਹੋ ਜਾਂਦਾ ਜੋ ਦੂਜੇ ਫੜੇ ਗਏ ਉਹ ਇਹਦਾ ਹੁਣ ਜਿਹੜੀ ਪੁੱਛੀ ਸੀ ਤੇ ਇਹਨਾਂ ਦੀ ਇਕੱਠੀ ਹੋ ਕੇ ਤੈਨੂੰ ਫਾਈਨਲਾਈਜ਼ ਕਰਾਂ ਸਰ ਕਹਿ ਕਿ ਥੋੜੇ ਜੀ ਇਹ ਨਹੀਂ ਤੁਹਾਨੂੰ ਔਰ ਲੈਨੇ ਜਿਹੜੇ ਇਸ ਤੋਂ ਪਹਿਲਾਂ ਇਹਨਾਂ ਨੇ ਸੈਂਮੈਂਟਲੀਆਂ ਦੇ ਵੀ ਕਿਤੇ ਕਿਤੇ ਉਹ ਉਹ ਉੱਤੇ ਅਸੀਂ ਕੰਮ ਕਰ ਰਹੇ ਹਾਂ ਜੀ ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ ਬਿਕਾਜ਼ ਅਸੀਂ ਜੇ ਹੁਣ ਦੱਸ ਦਿੰਦੇ ਆਂ ਬੰਦੇ ਅਲਰਟ ਹੋ ਜਾਂਦੇ ਅੱਛਾ ਸਰ ਕਾਰਨ ਕੀ ਸਮਝਦੇ ਆਂ ਰੋਜ਼ ਕਿੰਨਾ ਸਭ ਹਿੰਦਿਆ ਹਜ਼ਾਰ ਪੜੇ ਜਾਂਦੇ ਨੇ heroin ਪੜੀ ਜਾਂਦੀ ਆਪਾਂ ਉਹ ਵੀ ਵੱਡੀ ਐਕਸੈਂਟਮੈਂਟ ਹੈ ਜੀ ਆਪਾਂ ਉਹਨਾਂ ਨੂੰ ਫੜਦੀ ਆਂ ਵੱਡੇ ਵੀ ਕਾਬੂ ਕਰਦੇ ਪਰ ਫਿਰ ਵੀ ਆਈਦਰ ਕੋਈ ਨਾ ਕੋਈ ਸਿਰ ਚੁੱਕਦਾ ਪਿਆ ਕਾਰਨ ਕੀ ਮੰਨਦੇ ਆਂ ਕਾਰਨ ਇਹ ਹੈ ਜੀ ਕਿ ਬੇਸਿਕਲੀ ਤਾਂ ਸਾਡੇ ਪ੍ਰੋਕਸੀਮ ਔਰ ਹੈ ਗੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਕੋਹਾਂਡੀ ਬੁਲਕੇ ਇਸੇ ਕੰਮ ਤੇ ਲੱਗਿਆ ਜਿੱਥੇ ਕੋਈ ਰੋਕ ਟੋਕ ਹੀ ਨਹੀਂ ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਉਹ ਕੰਮ ਕਰਵਾ ਰਹੇ ਆਂ ਦੂਜੀ ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਹੋਰ ਕੋਈ ਕੰਮ ਕਰਨਾ ਨਹੀਂ ਚਾਹੁੰਦੇ ਉਹਨਾਂ ਨੂੰ ਲੱਗਦਾ ਵੀ ਇੱਕ ਅਦਾ ਢੀੜਾ ਮਾਰ ਲਓ ਚਾਰ ਪੈਸੇ ਬਣਾ ਲੈਣ ਸੋ ਬੇਸਿਕਲੀ ਗੱਲ ਇਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ ਉਹਨਾਂ ਨੂੰ ਇਹ ਗੱਲ ਰਿਅਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਬੈਟਰ ਲੀਡ ਕਰ ਸਕਦੇ ਆ ਇਹ ਤਾਂ ਚੋਰ ਸਪਾਈ ਵਾਲੀ ਗੱਲ ਹੈ ਵੀ ਅੱਜ ਨਹੀਂ ਫੜੇਗੇ ਕੱਲ ਫੜੇਗੇ ਇਹਨਾਂ ਦੇ ਪਿਛੋਕੜ ਕੀ ਆ ਸਰ ਜਿਹੜੇ ਤਿੰਨ ਜਣੇ ਨੇ ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ ਜਿਹੜਾ ਕਾਰ ਸੇਲ ਦਾ ਕੰਮ ਕਰਦਾ ਸੁਮਿਤ ਮੈਂ ਤੁਹਾਨੂੰ ਦੱਸਿਆ ਸੁਮਿਤ ਬੜਾ ਸ਼ਾਰਪ ਬੰਦਾ ਹੈ ਇਹ ਗੁਮਾਨਪੁਰਾ ਪੀਐਸ ਕਹਿੰਡੇ ਦਾ ਰਹਿਣ ਵਾਲਾ ਤੇ ਅੰਮ੍ਰਿਤਸਰ ਚ ਵੀ ਇਹਨੇ ਮਕਾਨ ਰੱਖਿਆ ਕਾਰ ਸੇਲ ਪਰਚੇਸ ਦੇ ਬਹਾਨੇ ਨਾਲ ਵਿਸ਼ਾਲ ਬਿਲਕੁਲ ਹੀ ਯੰਗ ਹੈ ਬਲੇਅਰ ਪਿੰਡ ਵਿਖੀ ਵੰਡ ਦਾ ਰਹਿਣ ਵਾਲਾ 22 ਸਾਲ ਦੀ ਉਮਰ ਹੈ ਫੈਕਟਰੀ ਚ ਕੰਮ ਕਰਦਾ ਲੁਧਿਆਣੇ ਸਰਕਿੰਗ ਵੀ ਫਿਰ ਸੁਵਿਧਿ ਹੋਇਆ ਮੇਨ ਰੇਸ਼ਮ ਹਾਂਜੀ ਪੈਸੇ ਤਾਂ ਵੱਲ ਸਰਚ ਕਿਹਾ ਸਕਦੇ ਇਹ ਕਰਕੇ ਕੰਮ ਕਰਦੇ ਐਸਾ ਹੀ ਇਕਨੋਮਿਕ ਰੀਜ਼ਨਸ ਹੈ ਪਲਸ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜਕੱਲ ਯੰਗਸਟਰਸ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ ਉਹ ਬਾਬਾ ਕਹਿ ਸਕਦੇ ਆ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ ਆਪਣੀ ਲਾਈਫ ਖਰਾਬ ਕਰ ਰਹੀ ਮੁੜ ਕੇ ਕਿਸ ਨੇ ਪੁੱਛਣਾ ਨਹੀਂ ਨਾ ਇਹਨਾਂ ਨੂੰ ਮੁੜ ਕੇ ਕਿਸ ਨੇ ਫੋਨ ਕੀਤਾ ਨਾ ਕਰਨਾ ਤੇ ਮੁੜ ਕੇ ਜੇਲ੍ਹਾਂ ਚ ਇਹਨਾਂ ਨੇ ਤੁਰੇ ਫਿਰਨਾ ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ ਕੋਈ ਅਹਿਸਾਸ ਹੈਗਾ ਕਿ ਇਹ ਗਲਤ ਕੰਮ ਕਰ ਬੈਠੇ ਦੇਖੋ ਭਾਈ ਸਾਹਿਬ ਗੱਲ ਤਾਂ ਬੜੀ ਸਿੰਪਲ ਹੈ ਜਦੋਂ ਕ੍ਰਿਮੀਨਲ ਫੜਿਆ ਜਾਂਦਾ ਉਹ ਤਾਂ ਬਹੁਤ ਕੁਝ ਕਹਿੰਦੇ ਆ ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ ਤੋਂ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ ਨਾਲ ਹਮੇਸ਼ਾ ਕਾਉਂਸਲਿੰਗ ਵੀਜ਼ੂ ਕਰਦੇ ਸਰ ਜੀ ਟੈਰਨ ਮੋਡੀਊਲ ਦੇ ਮੈਟਰ ਦੇ ਨਾਲ ਬਲੀ ਕੋਈ ਨਹੀਂ ਨਾ ਹੈਗਾ ਜੀ ਉਹ ਜਿਹੜਾ ਵੀ ਮੋਡੀਊਲ ਦਾ ਲਿੰਕ ਹੈ ਉਹ ਅੱਜ ਨਹੀਂ ਦੱਸ ਸਕਦੇ ਮੇਰੀ ਬੇਨਤੀ ਹੈ ਕਿਉਂਕਿ ਬਿਕੋਜ਼ ਉਹ ਫਿਰ ਸਾਰਾ ਹੀ ਖਰਾਬ ਹੋ ਜਾਂਦਾ ਇਹਨਾਂ ਨੂੰ ਕੰਮ ਕਰ ਲੈਣ ਦੀ ਹੈ ਬਿਕੋਜ਼ ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਫੜਿਆ 12:00 ਵਜੇ ਦੇ ਕਰੀਬ ਠੀਕ ਹੈ ਸਰ ਤੋਂ ਇਨੀ ਜਲਦੀ ਲੱਗਦਾ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਹੰਝਾਰਾ ਦੇ ਗਾਣੇ ਜਾਂ ਕੋਈ ਵੀ ਚੀਜ਼ ਅਸੀ ਰਿਪੋਰਟ ਕਰਦੇ ਆ ਤੇ ਉਹ ਉਹਨੂੰ ਲੈ ਕੇ ਇਹ ਜਿਹੜੇ ਨੌਜਵਾਨ ਉਹਨਾਂ ਦੇ ਮਨਾਂ ਵਿੱਚ ਆਂਦਾ ਹੈ ਉਹ ਉਸ ਤਰੀਕੇ ਉਸੇ ਲੈਂਗੁਏਜ ਤੁਰਪੇ ਦੇ ਦੇ ਕੇ ਅਸੀਂ ਵੀ ਗੈਂਗਸਟਰ ਜਾਂ ਬਦਮਾਸ਼ ਇੱਕ ਉਹ ਲੱਗਦਾ ਤੁਹਾਨੂੰ ਇੰਨੀ ਕਿੱਦਾਂ ਦੇਖੋ ਜੇ ਕੋਈ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨਿਟਲੀ ਪਰ ਸਾਡੇ ਮਾਨਜੋਤ ਸੀਐਮ ਸਾਹਿਬ ਦੀ ਪੰਜਾਬ ਗਵਰਨਮੈਂਟ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤੇ ਤੁਹਾਨੂੰ ਦੇਖ ਹੀ ਰਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਇਹੋ ਜਿਹਾ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ ਉਹਦੇ ਖਿਲਾਫ ਐਕਸ਼ਨ ਵੀ ਹੋ ਰਿਹਾ ਨਾਲ ਨਾਲ ਚਾਹੇ ਵੈਪਨ ਬ੍ਰੈਂਡਿੰਗ ਹੈ ਜਾਂ ਚਾਹੇ ਹੇਟ ਸਪੀਚ ਹੈ ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ ਸਰ ਹੋਣ ਵਾਲੇ ਸਮਝਦੇ ਵਿੱਚ ਇਸ ਨਾਮੜੇ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਡੈਫੀਨਿਟਲੀ ਜੀ ਕਿਉਂਕਿ ਅਸੀਂ ਬੈਕਟ੍ਰੈਕ ਤਾਂ ਇਹਨਾਂ ਦੇ ਕਰਨਾ ਹੀ ਹੈ ਇਹ ਲੜਕਾ ਵੀ ਜਿੱਦਾਂ ਹੁਣੇ ਹੋਰ ਗ੍ਰਿਫਤਾਰੀ ਦੀ ਤੁਹਾਨੂੰ ਐਗਜ਼ੈਂਪਲ ਸਾਹਮਣੇ ਵਿਸ਼ਾਲ ਅੱਜ ਹੀ ਫੜਿਆ ਗਿਆ ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ ਯਾਰ ਪਿਛਲੇ ਵੀ ਪੰਜਾਬ ਉਸਨੇ ਕਿਹਾ ਸੀ ਕਿ ਲਾਇਸੈਂਸ ਲੈ ਰਾਤ ਕਿਤੇ ਜਾਣਗੇ ਮੰਤਾ ਕਿ ਕਿੰਨੇ ਪੁਲਿਸ ਨੇ ਰੱਖ ਦਿੱਤੇ ਨੇ ਮੈਨੂੰ ਐਗਜ਼ੈਕਟਲੀ ਨਹੀਂ ਯਾਦ ਕਮਿਸ਼ਨਰੇਟ ਦੇ ਕਾਫੀ ਕੀਤੇ ਨੇ ਅਸੀਂ ਕਿਉਂਕਿ ਇੱਥੇ ਲਾਇਸੈਂਸਿੰਗ ਅਥਾਰਟੀ ਸਾਡੇ ਕਮਿਸ਼ਨਰੇਟ ਚ ਪੁਲਿਸ ਹੀ ਹੈਗੀ ਆ ਉਹ ਤੁਹਾਨੂੰ ਫਿਕਰ ਦੇ ਦੇ ਦਿਆਂਗੇ ਜੀ ਆਪਾਂ ਠੀਕ ਹੈ ਥੈਂਕ ਯੂ